ਨੀ ਬੇਲੀਆਂ ਦੀ ਹੋ ਜੁਗਨੀ ਯਾਰਾਂ ਦੀ, ਜੁਗਨੀ ਬੇਲੀਆਂ ਦੀ ਹੋ ਜੁਗਨੀ ਯਾਰਾਂ ਦੀ, ਯਾਰਾਂ ਦੀ ਦਿਲਦਾਰਾਂ ਦੀ, ਜੁਗਨੀ ਬੇਲੀਆਂ ਦੀ ਹੋ ਜੁਗਨੀ ਯਾਰਾਂ ਦੀ।
ਪਹਿਲਾਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਧੰਨਵਾਦ ਕਰਦੇ ਹਾਂ ਜੀ ਇੰਨਾ ਪਿਆਰ ਦੇਣ ਲਈ। ਕਈਆਂ ਵੀਰਾਂ ਨੇ ਮੈਸੇਜ ਕੀਤੇ ਵੀ ਵੀਰੇ ਖੇਤ ਜਾ ਕੇ ਰਿਕਾਰਡ ਕਰੋ, ਤੇ ਆਪਾਂ ਤੁਹਾਡੇ ਕਹਿਣ ਤੇ ਅੱਜ ਖੇਤ ਆ ਚੁੱਕੇ ਹਾਂ, ਰਿਕਾਰਡ ਕਰਦੇ ਹਾਂ ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਉਸ ਦਿਨ ਉਹ ਦੋ ਕੁ ਟੱਪੇ ਸੀ ਪਹਿਲੀ ਵੀਡੀਓ, ਅੱਜ ਪੂਰਾ ਗੀਤ ਕਰਦੇ ਹਾਂ। ਉਮੀਦ ਆ ਤੁਸੀਂ ਮਨਜ਼ੂਰ ਕਰੋਗੇ। ਧੰਨਵਾਦ।
ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਉੱਠ ਕੱਤ ਲੈ ਨੀ, ਉੱਠ ਕੱਤ ਲੈ ਸਵਾਸਾਂ ਵਾਲੀ ਰੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ। ਪੰਛੀ ਦੇ ਪਰਛਾਵੇਂ ਵਾਂਗੂ ਇੱਕ ਦਿਨ ਤੈਂ ਢਲ ਜਾਣਾ। ਸੱਚੇ ਕੰਮ ਨੂੰ ਨੀ, ਸੱਚੇ ਕੰਮ ਨੂੰ ਕਹੇ ਨਾ ਕਦੇ ਹੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਛੱਡ ਦੇ ਐਵੇਂ ਧੱਕੇ ਦੇ ਨਾਲ ਹੱਕ ਬਗਾਨਾ ਖਾਣਾ, ਪਾਪਾਂ ਨਾਲ ਕਮਾਇਆ ਪੈਸਾ ਨਾਲ ਤੇਰੇ ਨਹੀਂ ਜਾਣਾ। ਬੁੱਤ ਚੰਮਦਾ ਨੀ, ਬੁੱਤ ਚੰਮਦਾ ਮੱਚੂਗਾ ਜਿਵੇਂ ਰੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਵੱਡੇ ਭਾਗਾਂ ਨਾਲ ਮਿਲੀ ਹੈ ਤੈਨੂੰ ਮਾਨਸ ਦੇਹੀ, ਅੰਤ ਵੇਲੇ ਤੇਰੇ ਕੋਈ ਨੀ ਬੇਲੀ ਆਪਣਾ ਸਾਕ ਸਨੇਹੀ। ਵੱਡੇ ਭਾਗਾਂ ਨਾਲ ਮਿਲੀ ਹੈ ਤੈਨੂੰ ਮਾਨਸ ਦੇਹੀ, ਅੰਤ ਵੇਲੇ ਤੇਰਾ ਕੋਈ ਨੀ ਬੇਲੀ ਆਪਣਾ ਸਾਕ ਸਨੇਹੀ। ਬਿਨਾਂ ਨਾਮ ਤੋਂ ਨੀ, ਬਿਨਾਂ ਨਾਮ ਤੋਂ ਢਾਡੇ ਨਾ ਪਾਉਣੀ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ।
ਹੋ ਕਾਬਲ ਹੋ ਕੇ ਭੁੱਲੀ ਜਿੰਦੇ ਆਪਣਾ ਅਸਲ ਟਿਕਾਣਾ, ਹਾਏ ਨੱਥੋ ਹੇੜੀ ਵਾਲੇ ਵਾਂਗੂ ਅੰਤ ਸਮੇਂ ਪਛਤਾਣਾ। ਦੁਖੀ ਕਰੀ ਨਾ ਨੀ, ਦੁਖੀ ਕਰੀ ਨਾ ਕਿਸੇ ਦਾ ਐਵੇਂ ਨੂੰ, ਐਵੇਂ ਨਾ ਜਿੰਦੇ ਮਾਣ ਕਰੀ, ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ।
ਅੱਜ ਦੀ ਸਮਾਪਤੀ ਇੱਥੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਮੇਰੇ ਡੈਡੀ ਨੇ ਜਿਹੜਾ ਗਾਣਾ ਗਾਇਆ, ਉਹ ਤੁਹਾਨੂੰ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਮੈਂਟ ਵੀ ਕਰਿਓ ਕਿਹੋ ਜਿਹਾ ਲੱਗਿਆ ਮੇਰੇ ਡੈਡੀ ਦਾ ਵਲੌਗ। ਤੇ ਗੁੱਡ ਨਾਈਟ ਸਾਰਿਆਂ ਨੂੰ, ਬਾਏ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ। ਲੱਗਿਆ ਹੋਇਆ ਤਾਂ ਜ਼ਰੂਰ ਲਾਈਕ ਕਰਿਓ ਪਲੀਜ਼।